ਆ ਬਾ
ਤਿੰਨ ਸਾਲ ਪੱਟੀ ਗਏ ਆ।
ਗੋਪੀ ਦਾ ਕੀ ਅਸੀਂ ਇੱਥੇ
ਸਾਰਾ ਝੋਨਾ ਡੁੱਬਿਆ ਹੋਇਆ ਇਹ।
ਹਾਂ ਝੋਨਾ ਝੋਨਾ ਡੁੱਬ
ਐ ਲਾ ਝੀਲ ਤੇ ਖੜੇ ਹੁੰਨੇ ਆ।
ਦੇਖੋ ਬਈ ਪਾਣੀ ਦੇਖ ਕਿੰਨਾ ਯਾਰ
ਹਾਂਜੀ ਗੋਤਾਖੋਰ ਸੱਦ ਰੱਖੇ 15 ਫੁੱਟ ਡੂੰਘੀ ਸੀਗੀ ਉਹ।
ਕਿੰਨੇ ਕਿੱਲੇ ਭਰਤੇ ਇੱਥੇ?
ਠੀਕ ਪਾਣੀ ਨਿਕਲ ਗਿਆ 10 ਕਿੱਲੇ।
ਇੱਕ
ਫਿਰ ਦੋ ਟੈਂਪਰੇਰੀ ਪਾ ਕੇ ਛੱਡ ਤੇ ਫੇਰ ਇੱਕ ਜੋੜਤਾ ਫੇਰ ਇੱਕ ਜੋੜਤਾ ਤੇ ਮੀਂਹ ਆਇਆ ਜਦੋਂ ਝੁੱਗੀਆਂ ਪੂਰਾ ਉਹ ਸੀਗਾ ਖਤਰਾ।
ਆ।
ਹੋ ਗਏ 15 ਸਾਲ ਪਹਿਲਾਂ ਐਡੇ ਐਡੇ ਪੱਥਰ ਲੱਗੇ ਸੀਗੇ।
ਪਾਣੀ ਦਾ ਵਹਾਅ ਬਹੁਤ ਤੇਜ਼ ਹੈਗਾ। ਤਿੰਨ ਪਿੰਡ ਬਚੇ ਸੀ।
ਤਿੰਨ ਬੱਚੇ ਸੀ ਸਾਰਾ ਏਰੀਆ ਡੁੱਬਿਆ ਸੀਗਾ ਆਹ। ਆਹ ਬੰਨ ਐਡਾ ਚੌੜਾ ਹੈਗਾ ਆਪਣੇ ਏਰੀਏ ਦਾ ਸਭ ਤੋਂ ਉੱਚਾ ਬੰਨ ਹੈ।
ਠੀਕ ਹਾਂ।
ਸਾਹਮਣੇ ਦੋ ਤਿੰਨ ਥਾਵਾਂ ਤੋਂ ਪਿੱਛੋਂ ਟੁੱਟ ਗਈ ਸੀਗੀ।
ਹਾਂ ਵੀ ਬਾਈ ਬੰਨਾ ਹੈ ਨਾਲੀ ਦਾ ਇਹ ਅਗਲਾ।
ਆ ਆ ਅਗਲਾ ਬੰਨਾ ਛੋਟਾ ਪਾਇਆ ਹੋਇਆ ਇਹ ਟੈਂਪਰੇਰੀ ਉਧਰੋਂ ਜਾ ਕੇ ਜੁੜਦਾ ਕਿਸੇ ਦਾ ਬਾਣ ਕੱਢਿਆ ਹੋਇਆ ਹੈਗਾ ਨਾ ਕਰਿਆ ਮਾਸਟਰ ਨੇ ਇੱਥੇ। ਹੈ
ਠੀਕ ਆ।
ਕੱਲ ਨੂੰ ਮੀਂਹ ਵੀ 80% ਅੱਜ ਨਹੀਂ ਕੱਲ ਨੂੰ ਤੇ ਪਰਸੋਂ ਦਾ 80%
ਅੱਜ ਵੀ ਕਹਿੰਦੇ ਸੀ ਪਤਾ ਨਹੀਂ ਕਿੰਨਾ ਯਾਰ।
ਕੱਲ ਨੂੰ ਜਾਵੇ
ਰਾਤ ਮੀਂਹ ਆਇਆ ਜਦੋਂ ਝੁੱਗੀਆਂ ਪੂਰਾ ਉਹ ਸੀਗਾ ਖਤਰਾ।
ਠੀਕ ਆ।
ਆਂਦਾ ਉਹ ਉੱਥੋਂ ਦੀ।
ਠੀਕ ਆ 21 ਬਾਈ ਦੇ ਵਿੱਚ ਬਈ ਬਾਣ ਅੱਗੇ ਸੀ ਬਾਣ ਦੇ ਵਿੱਚ ਸੀ ਆਪਣੇ ਬਾਣ ਦੇ ਵਿੱਚ।
ਹਾਂ ਹਾਂ ਇੱਕ ਕਿੱਲਾ ਆਪਣਾ ਨਾਲੀ ਦੇ ਵਿੱਚ ਸੀਗਾ।
ਉਹ ਗਰਨੈਲ ਤੁਹਾਡੇ ਪਿੰਡ ਦਾ ਯਾਰ
ਤਾਂ ਅਸੀਂ ਤਿੰਨ ਸਾਲ ਪੱਟੀ
ਠੀਕ ਆ ਤੇ ਫੇਰ ਆ ਬਾ
ਗੋਪੀ ਦਾ ਕੀ ਵਾਲੀ ਅਲੀ ਕਹਿੰਦਾ ਨਾ
ਗਏ ਆ। ਪੱਟ ਕੇ ਉਧਰੋਂ ਇੱਕ ਪੀਸ ਜੋੜਤਾ।
ਹਾਂ।
ਫਿਰ ਦੋ ਟੈਂਪਰੇਰੀ ਪਾ ਕੇ ਛੱਡ ਤੇ ਫਿਰ ਇੱਕ ਜੋੜਤਾ ਫਿਰ ਇੱਕ ਜੋੜਤਾ।
ਹਾਂ।
ਤਿੰਨ ਸਾਲਾਂ ਚ ਬੰਨ ਤਿਆਰ ਕਰਿਆ ਜਮਾ ਕਿਨਾਰੇ ਤੇ। ਆਪਣਾ ਸਵਾ ਕਿੱਲਾ ਬਾਣ ਦਾ ਨਿਕਲਿਆ ਆ।
ਠੀਕ ਆ।
ਤੇ ਉਸ ਤੋਂ ਬਾਅਦ ਹਰ ਸਾਲ ਇੱਥੇ ਕੋਈ ਭੱਠੇ ਤੋਂ ਕਚਰਾ ਮਿਲਦਾ ਜਾਂ ਕੁਝ ਵੀ ਮਿਲਦਾ 100 200 ਟਰਾਲੀ ਸਿੱਟ ਦਿੰਨੇ ਆ।
ਹਾਂ। ਹਾਂ।
ਆਹ ਬੰਨ ਐਡਾ ਚੌੜਾ ਹੈਗਾ।
ਠੀਕ ਹੂੰ।
ਆਪਣੇ ਏਰੀਏ ਦਾ ਸਭ ਤੋਂ ਉੱਚਾ ਬੰਨ ਹੈ।
ਤੇ ਹਾਂ ਹੋ ਤੇ ਆਹ ਦੇਖੋ ਬਾਈ ਝੂਠ ਵਾਲੀ ਗੱਲ ਹੈ ਨਹੀਂ ਸੱਚ ਵਾਲੀ ਗੱਲ ਆ ਦੇਖ ਮੈਂ ਪੱਠਿਆਂ ਤੋਂ ਡਲੇ ਲੈ ਕੇ ਸਿੱਟੇ ਹੋਏ ਹੈਗੇ।
ਸਭ ਤੋਂ ਉੱਚਾ ਹੈ ਕਿਤੇ ਮਰਜ਼ੀ ਅੱਗੇ ਵਗ ਜਾਓ ਪਿੱਛੇ ਵਗ ਜਾਓ ਸਾਰੀ ਕੰਧ ਕੱਢੀ ਹੋਈ ਹੈ ਧੁਰ ਤੋਂ ਧੁਰ ਟਰਾਲੀ ਨਾਲ ਟਰਾਲੀ ਜੋੜ ਜੋੜ ਲਾਈ ਹੈ।
ਠੀਕ ਆ।
ਟਰਾਲੇ ਭਰ ਭਰ ਡਲਿਆਂ ਦੇ।
ਠੀਕ ਆ।
ਇੱਥੋਂ ਤੱਕ ਕੱਲੇ ਡਲੇ ਐ
ਤਿੰਨ ਇੱਕ ਦੇ ਮਸਾਲੇ ਦੀ ਨਹੀਂ ਕੰਧ ਕੱਢੀ ਹੁੰਦੀ।
ਹਾਂ।
ਇੰਨੀ ਚੌੜੀ ਇੱਟਾਂ ਦੀ ਕੰਧ ਹੈ ਵਿੱਚ।
ਉਹ ਚੀਜ਼ ਬਣੀ ਹੋਈ ਹੈ
ਠੀਕ ਆ।
ਤੇ ਜਦੋਂ ਨਾਲੀ ਦੀ ਧਿਰ ਹੈ ਉੱਥੇ ਹੋ ਗਏ 15 ਸਾਲ ਪਹਿਲਾਂ ਐਡੇ ਐਡੇ ਪੱਥਰ ਲੱਗੇ ਸੀਗੇ।
ਹੂੰ। ਅੱਛਾ।
ਇੱਥੇ ਪੂਰੀ ਧਿਰ ਬਣੀ ਹੋਈ ਹੈ ਜਿਵੇਂ ਆਹ ਕੂਣੀ ਵਾਲਾ ਮੋੜ ਹੈ ਸਭ ਤੋਂ ਵੱਧ ਤੰਗ ਕਰਦਾ ਕੁਛ ਇੱਧਰ ਨਿਮਾਣ ਸਭ ਤੋਂ ਵੱਧ ਹੈ।
ਪੱਥਰਾਂ ਦੀ। ਠੀਕ ਆ।
ਤਾਂ ਘਟ ਗਿਆ ਨਾ ਪਹਿਲਾਂ ਨਾਲੋਂ। ਫਰਕ ਹੈ ਪਾਣੀ ਉਤਰੂਗਾ।
ਹੂੰ ਬਾਕੀ ਕਰੋ ਵਿਊ ਚੈੱਕ ਬਈ ਨਾਲੀ ਦਾ। ਐ ਲਾ ਝੀਲ ਤੇ ਖੜੇ ਹੁੰਨੇ ਆ।
ਦੇਖੋ ਬਈ ਪਾਣੀ ਦੇਖ ਕਿੰਨਾ ਜਾ ਰਿਹਾ ਹੈ ਅੱਗੇ ਕਿੱਥੇ ਜਾ ਰਿਹਾ ਦੇਖ ਇਹ ਇੱਥੋਂ ਪਾਣੀ ਪਾਕਿਸਤਾਨ ਨੂੰ ਸਪਲਾਈ ਕਰ ਰਹੇ ਹਾਂ।
ਹਾਂ। ਬਾਹਲਾ ਸਪੀਡ ਨਾਲ ਪਾਣੀ ਆਂਦਾ ਹਨਾ। ਹਾਂ। ਇੱਥੋਂ ਹੀ ਲੰਘਦਾ ਪਾਕਿਸਤਾਨ ਨੂੰ।
ਪਿਛਲੇ ਸਾਲ 2023 ਚ ਇੱਥੇ ਆ ਗਈ ਸੀਗੀ ਇੱਥੇ ਜੀ। ਇੱਥੇ ਚੱਲਦੀ ਸੀਗੀ ਭਾਗ
ਠੀਕ ਆ। ਅੱਛਾ
ਅੱਛਾ ਉਦੋਂ ਇੱਥੇ ਚੱਲਦੀ ਸੀ ਮੰਨ ਲਾ ਹੈ।
ਐਡੂ ਜੀ ਆਹ ਹੁਣ ਜਿਹੜਾ ਆਹ ਲੈਵਲ ਹੈ ਇਹਦੇ ਨਾਲੋਂ 3 ਫੁੱਟ ਉੱਤੇ ਹੋਊ ਘੱਟੋ ਘੱਟ।
ਹਾਂ। ਤਿੰਨ ਕੁ ਫੁੱਟ ਹੋਰ ਆ। ਜੇ ਫਿਰ ਬਾਈ ਤੁਸੀਂ ਐਂ ਕਹਿੰਦੇ ਕਿ ਮੈਂ ਜੇ ਤਿੰਨ ਫੁੱਟ ਹੋਰ ਚੜਦਾ ਹੈ ਨਾ ਹਾਈ ਦੇ ਹਿਸਾਬ ਫੇਰ ਤਾਂ ਉਹ ਪਿੰਡਾਂ ਚ ਉਦੋਂ ਖਿੱਲਰੀ ਗਈ ਸੀ ਸਮਝ।
ਹਾਂ ਹਾਂ। ਸਾਰੇ ਖਿਲਰੀ ਸੀ ਤਿੰਨ ਪਿੰਡ ਬਚੇ ਸੀਗੇ ਇੱਥੇ।
ਕਿੱਲਰ ਜੀ ਉਹਦੀ ਉੱਧਰ ਦਾ ਫੁੱਟ ਡੂਢ ਫੁੱਟ ਚੜ
ਹੂੰ।
ਝੁੱਗੀਆਂ
ਜੇ ਉਦੋਂ ਬਾਅਦ
ਹੂੰ
ਨਾਗੋ ਤੇ ਕਰਾੜਪੁਰ
ਪੜਾ ਗਿਆ
ਤਿੰਨ ਪਿੰਡ ਬਚੇ ਸੀ।
ਤਿੰਨ ਬਚੇ ਸੀ ਸਾਰਾ ਏਰੀਆ ਡੁੱਬਿਆ ਸੀਗਾ ਆਹ।
ਠੀਕ ਆ ਦੇਖੋ ਬਈ ਸਾਰਾ ਏਰੀਆ ਡੁੱਬ ਗਿਆ ਸੀ ਪਿਛਲੇ 2023 ਦੇ ਵਿੱਚ।
ਐਂ ਦਿਖਾ ਜੂਮ ਕਰਕੇ ਉਹ
ਤੇ
ਇਹ ਨਾਗੋ ਕਿਹਦੇ ਬਣ ਇਹ ਸਾਰੇ
ਸੈਲਰ ਤੱਕ ਪਾਣੀ ਸੀ ਜਿੱਥੋਂ ਤੱਕ ਦੀਂਦਾ ਹੈਗਾ।
ਆਹ ਸਾਰਾ ਨਾਗੋਗੀ ਦਾ ਬਾਣ ਹੈ ਇਹ ਪਰਲੇ ਭੰਡਿਆਰੀ ਦਾ ਭੰਡਿਆਰੀ ਦਾ ਰਹਿ ਗਿਆ
ਉਹ ਬਾਈ ਜਿੱਥੇ ਤੱਕ ਆਪਣੀ ਜ਼ੂਮਿੰਗ ਜਾਂਦੀ ਆ ਨਾ ਜਿੱਥੇ ਤੱਕ ਸੋਡ ਨੂੰ ਦਿਸਦਾਗਾ ਉੱਥੇ ਤੱਕ ਪਾਣੀ ਪਾਣੀ ਹੋ ਗਿਆ ਸੀ 2023 ਦੇ ਵਿੱਚ ਤੇ ਅੱਜ ਤੱਕ ਇਹ ਹਜੇ ਸੁੱਖ ਆ ਗਈ ਤੇ ਸੁੱਖ ਹੀ ਰਹੂਗੀ।
ਦੋ ਨਾਲੀਆਂ ਚੱਲਦੀਆਂ ਸੀ ਉਦੋਂ। ਇੰਨਾ ਹੀ ਪਾਣੀ ਦੂਜੇ ਪਾਸੇ ਚੱਲਦਾ ਸੀ।
ਉਹ ਉੱਥੋਂ ਟੁੱਟ ਕੇ ਭੰਡਿਆਰੀ ਤੋਂ।
ਹਾਂ।
ਜਿਵੇਂ ਆਹ ਨਾਲੀ ਚੱਲੀ ਜਾਂਦੀ ਹੈ ਇੱਕ ਬਰਾਬਰ ਚੱਲਦੀ ਸੀ 100 150 ਕਿੱਲੇ 'ਚ ਇਹ ਨਾਲੀ ਉਹ ਭੰਡਿਆਰੀ ਤੋਂ ਟੁੱਟ ਕੇ ਐ ਪਾਣੀ ਬਰਾਬਰ ਚੱਲ ਕੇ ਤੇ ਨੇਜਾ ਡੇਲਾ ਟੱਪ ਕੇ ਨਾਲੀ ਦੇ ਵਿੱਚ ਪੁੱਠਾ ਡਿੱਗਣ ਲੱਗ ਗਿਆ ਸੀਗਾ।
ਹਾਂ। ਹਾਂ। ਅੱਛਾ ਕਿ ਅਲੱਗ ਨਾਲ ਹੀ ਬਣ ਗਈ ਸੀ ਇੱਕ ਕਹਿਣ ਦਾ ਮਤਲਬ।
ਹਾਂ।
ਇਹ ਪਿੰਡ ਨਾਗੋਕੀ ਚ ਵੀਰ ਜੀ ਅੱਗੇ ਨੂੰ
ਨਾ ਨਾਲੀ ਦੇ ਆਉਣ ਤੋਂ ਜੇ ਮੰਨ ਲਓ ਕੋਈ ਸਿਆਲ ਚਲਾ ਗਿਆ ਜਦੋਂ ਕਿਤੋਂ ਕੋਈ ਮਿੱਟੀ ਮਿਲਦੀ ਹੈ ਜਾਂ ਕੋਈ ਨੇੜੇ ਕੋਈ ਚੱਕਦਾ ਗਾ ਹਰ ਸਾਲ ਇੱਥੇ ਮਿੱਟੀ ਪਵਾਉਂਦੇ।
ਹਾਂ
ਠੀਕ ਆ।
ਚੰਗੀ ਗੱਲ ਆ ਵੀਰੇ।
ਹਾਂਜੀ, ਸਾਡੇ ਪਿੰਡ ਦਾ ਬੰਨਾ ਜਮਾ ਪੂਰਾ ਜਮਾ ਸਿਰੇ ਦਾ ਗਾ ਜਦੋਂ ਨਰੇਗਾ ਵਾਲੇ ਵਿਹਲੇ ਹੁੰਦੇ ਆ ਹਰੇਕ
ਨਰੇਗਾ ਵਾਲਿਆਂ ਤੋਂ
ਹਾਂਜੀ।
ਥਾਂ ਤੇ ਤੁਹਾਨੂੰ ਦਿਖਾਵਾਂਗੇ ਅੱਗੇ ਗੱਟੇ ਲੱਗੇ ਹੋਏ ਨੇ ਜਿੱਥੇ ਜ਼ਿਆਦਾ ਖਤਰਾ ਗਾ।
ਅੱਜ ਦੇ ਦਿਨ ਬਈ ਅੱਜ 29 ਤਰੀਕ ਹੈ ਨਾ 29 ਅਗਸਤ।
ਹਾਂਜੀ।
ਇਹ ਵੀਰਾਂ ਨੇ ਅੱਜ ਵੀ ਵੀਰੇ ਤੁਸੀਂ ਕੋਈ ਪ੍ਰਬੰਧ ਕਰਿਆ ਮਿੱਟੀ ਦਾ ਕੋਈ?
ਹਾਂਜੀ ਪ੍ਰਬੰਧ ਹੈਗਾ ਜੀ ਟਰੈਕਟਰ ਲੱਗ ਰਿਹਾ ਆਪਣੇ ਜੇਸੀਬੀ ਲੋਕਾਂ ਨੇ ਝੋਨੇ ਲਾ ਲਏ ਪਨੀਰੀਆਂ ਸੀਗੀਆਂ ਜੇ ਅੱਜ ਕਿਸੇ ਦੀ ਟੁੱਟਦੀ ਹੈ ਤਾਂ ਇੱਥੇ ਕੁਝ ਨਹੀਂ ਹੋਣਾ ਗਾਹਾਂ ਕਣਕ ਹੋਣ ਦੇ ਵੀ ਕੋਈ ਜ਼ਿਆਦਾ ਚਾਂਸ ਨਹੀਂ ਹੈਗੇ।
ਹੂੰ। ਹਾਂ।
ਇੱਕ ਵੀਰੇ ਕੋਈ ਬਾਹਨ ਦਾ ਨਹੀਂ ਹੁੰਦਾ ਹੋ ਸਕਦਾ ਪਿੰਡ 'ਚ ਵੀ ਪਾਣੀ ਵੜ ਜਾਂਦਾ ਹੁੰਦਾ ਕਈ ਵਾਰੀ ਕੋਈ
ਵੜਦਾ ਹੈ ਜੀ ਸਾਡੇ ਪਿੰਡ ਦੇ ਉਰਲੇ ਪਾਸਿਓਂ ਨਹੀਂ ਵੜਦਾ ਪਰਲੀ ਸਾਈਡ ਤੋਂ ਆ ਜਾਂਦਾ ਹੈ।
ਕੋਈ ਭਰਾ ਇਹ ਨਾ ਸਮਝਿਆ ਕਰੋ ਵੀ ਆਪਣਾ ਕਿਹੜਾ ਬਾਹਨ ਲੱਗਦਾ ਨਾਲ ਹਨਾ ਜੇ ਪਿੰਡ 'ਚ ਤਾਂ ਸਾਰੇ ਜੀ ਵੜੂਗਾ ਫਿਰ ਮਕਾਨ ਤਾਂ ਸਾਰੇ ਵੀਰਾਂ ਦੇ ਹੁੰਦੇ ਆ ਨਾ ਉੱਥੇ
ਹਾਂਜੀ। ਸਭ ਦਾ ਹੀ ਨੁਕਸਾਨ ਹੈ ਜੀ ਸਭ ਦਾ ਹੀ।
ਹਾਂ। ਬਾਕੀ ਨੇੜੇ ਤੇੜੇ ਪਿੰਡਾਂ ਵਾਲੇ ਵੀ ਵੀ ਇਹ ਗੱਲ ਪਹੁੰਚਣੀ ਚਾਹੀਦੀ ਹੈ ਨਾ ਆਪਣੀ ਆਵਾਜ਼ ਦੇ ਨਾਲ ਤੇ ਆਪਣਾ ਹੱਕ ਹੈ ਇਹ ਭੇਜਣ ਦਾ ਤੇ ਬਾਕੀ ਨੇੜੇ ਤੇੜੇ ਜਿੰਨੇ ਵੀ ਪਿੰਡ ਹੈਗੇ ਗੇ
ਹਾਂਜੀ। ਸਹੀ ਗੱਲ ਹੈ ਜੀ।
ਹਾਂ
ਜਰੂਰ ਬਾਈਆਂ ਨਾਲ ਮਿ- ਮਦਦ ਕਰੋ ਹਨਾ ਆ ਕੇ ਇੱਥੇ ਆਪਣੀ ਨਾਲੀ ਤੇ ਬੰਨ ਤੇ ਉੱਤੇ ਆ ਕੇ ਰਾਖੀ ਰੱਖੋ।
ਉਹ ਤੁਹਾਡਾ ਪਿੰਡ ਵੀਰੇ ਏਕਾ ਕਰਕੇ ਵੀ ਮਤਲਬ ਸਹਿਯੋਗ ਕਰਦਾ ਤੁਹਾਡਾ
ਬਹੁਤ
ਸਾਡਾ ਪਿੰਡ ਪੂਰਾ ਜੀ ਸਾਡੇ ਪਿੰਡ ਦਾ ਬਹੁਤ ਜ਼ਿਆਦਾ ਇੱਕ ਹੈ ਜੀ। ਹਰ ਸਾਲ ਜੀ ਇੱਥੇ ਹੁਣ ਮੰਨ ਲਓ ਜੀ ਲੰਮੇ ਜੀ ਬੱਲਬ ਲੱਗ ਜਾਂਦੇ 5-5 ਫੁੱਟ ਤੇ।
ਠੀਕ ਹੈ ਜੀ
ਦਿਨ ਰਾਤ ਪਹਿਰਾ ਰਹਿੰਦਾ ਹੈਗਾ ਜੀ ਦਿਨੇ ਦਿਨੇ ਸਾਰਾ ਦਿਨ ਮਿੱਟੀ ਪਾਉਂਦੇ ਰਾਤ ਨੂੰ ਪਹਿਰਾ ਰੱਖਦੇ ਜੀ ਸਾਰੇ ਆ ਕੇ।
ਠੀਕ ਹੈ ਜੀ
ਹਾਂ।
ਸਾਡਾ ਪਿੰਡ ਦਾ ਜੀ ਬਹੁਤ ਇੱਕ ਹੈ ਜੀ ਸਾਡੇ ਪਿੰਡ 'ਚ ਜੀ 25 ਤੋਂ 30 ਸਾਲ ਹੋ ਗਏ ਜੀ ਸਾਡੇ ਪਿੰਡ ਤੇ ਕੋਈ ਫਲੱਡ ਨਹੀਂ ਆਇਆ ਜੀ।
ਬਸ ਇੱਕ ਇੱਕ ਕਰਕੇ
ਸਾਡੇ ਪਿੰਡ 'ਚ ਜਮਾ ਔੜਾ ਵੀ ਨਹੀਂ ਡੁੱਬਿਆ ਕਿਸੇ ਦਾ।
ਚੰਗੀ ਗੱਲ ਹੈ ਵੀਰੇ
ਚੰਗੀ ਗੱਲ ਆ। ਤੇ ਬਾਕੀ ਬਈ ਇੱਥੋਂ ਪ- ਬੰਨ ਤੋਂ ਪਤਾ ਲੱਗਦਾ ਹਨਾ ਆਹ ਬੰਨ ਦੀ ਮੋਟਾਈ ਚੈੱਕ ਕਰੋ ਇੱਥੋਂ ਪਤਾ ਲੱਗਦਾ ਕਿ ਵੀ ਬੰਦੇ ਦਿਨ ਰਾਤ ਮਿਹਨਤ ਕਰਦੇ ਆ ਹਨਾ ਦ- ਮਿਹਨਤ ਕਰਕੇ ਤੇ ਬੰਨ ਆਪਣਾ ਮੋਟਾਈ ਕਰਦੇ ਹੈਗੇ ਬੰਨ ਦੀ ਮੋਟਾਈ ਲਿਆਉਂਦੇ ਹੈਗੇ ਤੇ ਤਾਂ ਕਰਕੇ ਬਾ- ਨਾਲੀ ਆਪਣੀ ਟੁੱਟਣ ਦਾ ਖਤਰਾ ਬਹੁਤ ਘਟ ਜਾਂਦਾ ਗਾ ਤੇ
ਪਾਣੀ ਦਾ ਜਾਨਵਰ ਹੈ
ਬਾਕੀ ਪਾਣੀ ਦਾ ਵਹਾਅ ਬਹੁਤ ਤੇਜ਼ ਹੈਗਾ ਇੱਥੇ ਤੇ ਕਿਰਪਾ ਕਰਾਂ ਦਾ ਮਾਲਕ ਦੀ ਤੇ ਪਾਣੀ ਪੂਰਾ ਹਜੇ ਤਾਂ ਨਾਰਮਲ ਚੱਲੀ ਜਾਂਦਾਗਾ ਤੇ ਬਹੁਤ ਚੜਿਆ ਨਹੀਂਗਾ ਪਰ ਹਜੇ ਖਤਰਾ ਆਪਾਂ ਕਹਿ ਸਕਦੇ ਹਾਂ ਹਜੇ ਟਲਿਆ ਨਹੀਂਗਾ ਤੇ ਵੱਧ ਤੋਂ ਵੱਧ ਵੀਰ ਹਨਾ ਆਪਣੇ ਨਾਲੀ ਦੇ ਉੱਤੇ ਜਿੱਥੇ ਵੀ ਆਪਾਂ ਨੂੰ ਦਿੱਕਤ ਲੱਗਦੀ ਹੈ ਕਿ ਉੱਥੇ ਵੀਰ ਪਹੁੰਚਣ ਤੇ ਪਹੁੰਚ ਕੇ ਆਪਣਾ ਜਿੱਥੇ ਵੀ ਬੰਨ ਬੁੰਨ ਟੁੱਟਣ ਦੀ ਸੰਭਾਵਨਾ ਹੈਗੀ ਆ, ਉੱਥੇ ਆ ਕੇ ਜ਼ਰੂਰ ਬਾਈ ਤੁਸੀਂ ਆ ਕੇ ਬੰਨੇ ਨੂੰ ਕਰੋ ਤਕੜਾ ਤੇ ਬਾਕੀ ਇੱਥੇ ਤਾਂ ਭੂਵੀਰੀਆਂ ਪਈ ਜਾਂਦੀਆਂ ਹੈਗੀਆਂ ਪੂਰੀਆਂ ਤਕੜੀਆਂ ਤੇ ਭੂਵੀਰੀ ਇੱਥੇ ਦੋ ਤਿੰਨ ਬਲ ਜੇ ਹੈਗੇ ਆ, ਹਨਾ ਦੀਪੂ?
ਹਾਂਜੀ।
ਹਰ ਚਾਰ ਕਿੱਲਿਆਂ ਤੇ ਮੋੜ ਹੈਗਾ ਹਰ ਚਾਰ ਕਿੱਲਿਆਂ ਤੇ
ਤੇ ਹੈ? ਠੀਕ ਆ।
ਇਹ ਕੋਈ ਸਿੱਧੀ ਨਹੀਂ ਹੈਗੀ ਇਹ ਤਾਂ ਜਿੱਧਰ ਬਸ ਮੋੜ ਪੈ ਗਿਆ ਪੈ ਗਿਆ। ਹੁਣ ਇੱਥੇ ਜੀ ਉਧਰੋਂ ਆਏ ਆ ਕੇ ਉਰਾਂ ਆ ਕੇ ਫੇਰ ਪੁੱਠੀ ਜਾਂਦੀ ਹੈ।
ਬਾਕ
ਨਹਿਰ ਤਾਂ ਅੰਗਰੇਜ਼ਾਂ ਨੇ ਬਣਾਈ ਆ ਮੋੜ ਪਾ ਪਾ ਵੀ ਭਰ ਕੇ ਚੱਲੇ ਇਹ ਆਟੋਮੈਟਿਕ ਹੀ ਮੋੜ ਬਣਾ ਕੇ ਚੱਲੀ ਆ
ਹਾਂ ਹਾਂ। ਹਾਂ, ਕੁਦਰਤੀ
ਇਹ ਤਾਂ ਆਪਦੇ ਦਰਖਤ ਦਰਖਤ
ਮੋੜ ਨਾ ਹੋਵੇ ਭਰਦੀ ਨਹੀਂ ਵੇ
ਕੁਦ ਕੁਦਰਤੀ ਨਾਲੀ ਆ ਇਹ।
ਇਹ ਤਾਂ ਆਪਦੇ ਦਰਖਤ ਦਰਖਤ ਲਾ ਕੇ ਰੱਖਿਆ ਟਾਹਲੀਆਂ ਲਾਈਆਂ ਸੀਗੀਆਂ ਜੀ ਅਸੀਂ ਪਹਿਲਾਂ ਸਾਰੇ ਟਾਹਲੀਆਂ ਸੀਗੀਆਂ।
ਕੁਦਰਤੀ
ਆ ਇੱਥੋਂ ਤਾਂ ਟਾਹਲੀਆਂ ਨਾ ਸਿਉਂਕ ਜੀ ਪੈ ਕੇ ਸੁੱਕ ਗਈਆਂ।
ਠੀਕ ਆ।
ਇਹ ਪਾਣੀ ਦਾ ਫਾਇਦਾ ਬਈ ਯਾਰ
ਹਾਂ।
ਇਹਦਾ ਫਾਇਦਾ ਜੀ ਸਾਨੂੰ ਬਹੁਤ ਜ਼ਿਆਦਾ ਹੈ।
ਹਾਂ ਖੋਰਦੀ ਨਹੀਂ
ਉਹ ਅੱਗੇ ਸਪੈਦੇ ਲਾਤੇ ਜੀ ਅਸੀਂ ਅੰਦਰਲੀ ਸਾਈਡ ਆ ਬਾਹਰਲੀ ਸਾਈਡ ਵੀ ਸਾਰੇ ਬੰਨੇ ਆਪਦੇ ਲਾਤੇ ਜਮਾ ਜੀ ਧੁਰ ਤੋਂ।
ਇਹ ਤਣੇ
ਜੜਾਂ ਨਾਲ ਨਾ ਮਿੱਟੀ ਫੜ ਲੈਂਦੀਆਂ ਖੋਰ ਨਹੀਂ ਪੈਣ ਦਿੰਦੀਆਂ
ਠੀਕ ਆ।
ਇੱਥੇ ਖੋਰ ਨਹੀਂ ਪੈਂਦੀ ਜੀ ਇੱਥੇ ਹੁਣ ਜਿਵੇਂ ਆਹ ਮੋੜ ਸੀਗਾ ਇੱਥੇ ਉਹ ਗੇੜਾ ਦਿੰਦੀ ਸੀਗੀ ਆਹ ਜਿਹੜੇ ਵੱਢ ਕੇ ਲੈ ਜਾ ਸਕਦੀ
ਹੁਣ ਉਹ ਦੇਖ ਭਮੀਰੀ
ਹਾਂ।
ਬਾਈ ਤੁਹਾਨੂੰ ਨਾ।
ਹੈਗੀ ਉਹ ਪੱਤਿਆਂ ਦੇ ਪਰਾਂ ਪਈ ਜਾਂਦੀ ਆ
ਹਾਂ।
ਹੁਣ ਇੱਥੇ ਦੇਖ ਲਓ ਆਹ
ਹਾਂ।
ਉਹ ਟਾਹਲੀ ਨਾਲ ਦੀ ਫਿਰ ਇੱਥੇ ਪੈਂਦੀ
ਬੰਨੇ ਦੇ ਨਾਲ ਪਾਊਗਾ ਜਿਹੜਾ ਜਮਾ ਨਹੀਂ ਹਲਦਾ ਜਮਾ ਇੱਕ ਥਾਂ ਤੇ ਖੜਾ ਬੰਨੇ ਦੇ ਨਾਲ।
ਸਹੀ ਗੱਲ ਆ, ਹਾਂ, ਸਹੀ ਗੱਲ ਆ। ਹਾਂ।
ਉਹ ਦੇਖੋ ਉੱਥੇ ਕੀ ਹਾਲ ਨੇ।
ਉਹ ਵੀਰੇ ਆ ਕੀ ਆ ਆ ਕੀ ਚੀਜ਼ ਆ
ਸਰਕਰੀ
ਇਹ ਸਰਕੜੇ ਹੈ ਜੀ ਇੱਥੇ।
ਇਹਨੂੰ ਬਟੇਰੇ ਇਸ ਨੂੰ ਤਾਂ ਨਹੀਂ ਕਹਿੰਦੇ ਉਹ
ਨਾ।
ਨਹੀਂ ਨਹੀਂ ਨਹੀਂ।
ਬੇਲਾਂ ਜੇ ਨਿਕਲਦੇ ਹੁੰਦੇ।
ਨਹੀਂ ਨਹੀਂ ਉਹ ਅੱਡ ਬਈ ਇੱਥੋਂ
ਇਹ ਚੀਜ਼ ਦਾ ਵੀ ਫਾਇਦਾ ਨਾ ਤੁਹਾਨੂੰ ਇਹ ਚੀਜ਼ ਦਾ ਨਾ।
ਆ ਸਾਨੂੰ ਸਾਰੇ ਕਾਸ ਦਾ ਫਾਇਦਾ ਜੀ ਇੱਥੇ ਕੁਛ ਵੀ ਇੱਥੇ ਘਾਹ ਫੂਸ ਕੁਛ ਹੀ ਹੈ।
ਪਾਣੀ ਨਹੀਂ ਕਰਨ ਦਿੰਦੀ ਇੱਥੇ। ਆ ਗੱਠਾਂ ਵਾਲੀ ਪਰਾਲੀ ਦਾ ਹੀ ਫਾਇਦਾ ਦੇਖ ਮਿੱਟੀ ਨਹੀਂ ਖੁੱਲਣੀ
ਹੂੰ ਸਹੀ ਗੱਲ ਆ।
ਇਹ ਅਸੀਂ ਆਪਦੀ ਪਰਾਲੀ ਸਿੱਟੀ ਸੀਗੀ।
ਸਹੀ ਗੱਲ। ਇੱਥੋਂ ਆਪਾਂ ਸ- ਅਹ ਆਪਾਂ ਨੂੰ ਮੈਸੇਜ ਜਾਂਦਾ ਹਨਾ ਮਿੱਤਰੋ ਤੇ ਵੱਧ ਤੋਂ ਵੱਧ ਆਪਣੇ ਵੀ ਨਾ ਤਾਂ ਨਾ ਤਾਂ ਦਰਖਤ ਲੱਗ ਜਾਂਦੇ ਨਾਲ ਤਾਂ ਵਾਤਾਵਰਨ ਨੂੰ ਵਧੀਆ ਹਨਾ ਤੇ ਸਾਹ ਆਪਾਂ ਨੂੰ ਸੌਖਾ ਮਿਲਦਾਗਾ।
ਸਿੱਟਦੇ ਆ ਉੱਥੇ ਹੀ ਸਿੱਟਦੇ ਆ ਨਾਲੀ ਦੇ ਵਿੱਚ ਨਹੀਂ ਜਾਂਦੀ। ਇਹ ਦਰਖਤ ਹੈਗੇ ਆਪਣੇ ਨਾਲ ਲੱਗੇ ਇਹਨਾਂ ਦੇ ਨਾਲ ਆ ਕੇ ਧਿਰ ਬਣੀ ਜਾਂਦੀ ਹੈ ਖੜੀ ਜਾਂਦੀ ਹੈ।
ਠੀਕ ਆ। ਹਾਂ।
ਕੋਈ ਪਾਣੀ ਨਾਲ ਨਹੀਂ ਆ ਕੇ ਗੇੜਾ ਖਾਂਦਾ ਦੂਰ ਪਾਣੀ ਉਧਰ ਉਹ ਦੇਖੋ ਉਹ ਉੱਥੇ ਭਮੀਰੀਆਂ ਪੈਂਦੀਆਂ ਇੱਥੇ ਕੋਈ ਪਾਣੀ ਨਹੀਂ ਹਲਦਾ।
ਹਾਂ। ਉਹ ਸਾਹਮਣੇ ਸਹੀ ਗੱਲ ਆ ਇੱਥੇ ਜਮਾ ਇਹ ਦਰਖਤਾਂ ਦੇ ਕਰਕੇ ਹੀ ਆ।
ਇਹ ਦਰਖਤਾਂ ਕਰਕੇ ਜੀ ਗੱਲਾਂ।
ਹਾਂ।
ਆਹ ਤੁਸੀਂ ਲਾਏ ਸੀ ਆਹ ਹਾਂ।
ਪਲਾਨ ਸੀਗੀ ਉਹ ਥੱਲੋਂ ਲੀਕ ਹੋ ਗਈ ਸੀਗੀ ਮਾੜੀ ਜੀ ਉਹ ਵੀ ਕਰੀ ਜਾਂਦੇ ਆ ਠੀਕ।
ਅੱਛਾ ਉਹ ਲੀਕ ਲੂਕ ਹੋ ਗਈ ਸੀ?
ਹਾਂਜੀ ਗੋਤਾ ਹਾਂਜੀ ਗੋਤਾਖੋਰ ਸੱਦ ਰੱਖੇ 15 ਫੁੱਟ ਡੂੰਘੀ ਸੀਗੀ ਉਹ।
ਠੀਕ ਆ।
ਠੀਕ ਹੈ।
ਹਾਂਜੀ।
ਤੇ ਉੱਥੇ ਵੀ ਜਾ ਕੇ ਮਿੱਤਰੋ ਤੁਹਾਨੂੰ ਦਿਖਾਉਣੇ ਆ ਹਨਾ ਕੀ ਗੱਲਬਾਤ ਬਣੀ ਆ ਉੱਥੇ।
ਇੱਕ ਉਹ ਵੀਰ ਆਪਣੇ ਨਾਲ ਕਹਿੰਦਾ ਇੱਥੇ ਬੰਨੇ 'ਚ ਨਾ ਤੇੜ ਪੈ ਗਈ ਉਹ ਪਿੱਛੇ ਨਹੀਂ ਪਈ ਸੀ ਕਿਵੇਂ? ਤੇ ਇੱਕ ਇੱਥੇ।
ਆ ਨਵੀਂ ਮਿੱਟੀ ਪਾਉਂਦੇ ਆ ਜਿਹੜੀ ਇੱਥੇ ਆਏ ਸਾਲ ਕੇਰਾਂ ਤਰੇੜਾਂ ਛੱਡਦੀਆਂ ਬਹਿੰਦੀ ਹੁੰਦੀ ਹੈ ਨਵੀਂ ਮਿੱਟੀ ਤਾਂ।
ਬਹਿੰਦੀ ਆ ਇਹ, ਹਾਂ, ਬਹਿੰਦੀ ਆ ਮਿੱਟੀ।
ਬਾਕੀ ਐ ਨਰੇਗਾ ਵਾਲੇ ਸਾਡੇ ਐ ਗੱਟੇ ਲਾਉਂਦੇ ਆ ਜੀ ਸਾਰੇ ਕਿਤੇ ਉਹ ਦੇਖੋ ਲੰਮੇ।
ਆ ਦੇਖੋ ਭਾਈ।
ਠੀਕ ਆ ਬਾਈ ਪੂਰਾ ਪ੍ਰਬੰਧ ਆ ਕਹਿਣ ਦਾ ਮਤਲਬ।
ਇੱਥੇ ਪੂਰਾ ਪ੍ਰਬੰਧ ਹੈ ਜੀ।
ਇਹ ਭਾਈ ਆ ਨਰੇਗਾ ਵਾਲੇ ਵੀਰਾਂ ਨੇ।
ਆਪਾਂ ਨੂੰ ਇੱਥੇ ਲਾਉਣੇ ਪੈਣਗੇ ਦੇਖੋ ਤਾਜੀ ਤਰੇੜ ਪੈ ਗਈ ਇੱਕਦਮ।
ਹਾਂ ਇਹ ਪੰ- ਸਾਰੀ ਪੰਚਾਇਤ ਦਾ ਹਨਾ ਆਪਾਂ ਏਕਾ ਕਹਿ ਸਕਦੇ ਆ ਸਾਰੇ ਪਿੰਡ ਦਾ ਸਹਿਯੋਗ ਕਹਿ ਸਕਦੇ ਆਂਗੇ।
ਇਹ ਭਾਈ ਪਿੰਡ ਵਾਲੇ ਜਿਹੜੇ ਨਰੇਗਾ ਵਾਲੇ ਵੀਰ ਹੁੰਦੇ ਨੇ ਨਾ।
ਤੇ
ਹਾਂਜੀ ਦੋਸਤੋ ਇੱਕ ਆ ਵੀਰਾਂ ਨੇ ਦੱਸਿਆ ਹੈ। ਆਹ ਮੋਟਰ ਕੋਲੇ ਥੋੜਾ ਨਾ ਇੱਕ ਪੈਪ ਪਾਈ ਹੋਈ ਹੈ ਇੱਥੋਂ ਦੀ ਦਸ ਇਹਨਾਂ ਵੀਰਾਂ ਨੇ।
ਇਹ ਆਪਾਂ ਕਿੱਥੇ ਖੜੇ ਆ?
ਨਾਗੋ ਕੀ।
ਤੇ ਉਹਦਾ ਆਟੋਮੈਟਿਕ ਨਾ ਢੱਕਣ ਜਿਹਾ ਨਿਕਲ ਗਿਆ ਸੀ ਪਾਣੀ ਤੇਜ਼ ਰਫ਼ਤਾਰ ਆਈ ਹੈ।
ਨਾਗੂ ਕੀ ਖੜੇ ਆ ਬਾਈ ਇੱਥੇ ਵੀ ਕਹਿੰਦੇ ਪਾਈਪ ਲਾਈਨ ਲੀਕ ਹੋ ਗਈ ਸੀ ਹਨਾ।
ਹੋਰ ਆ ਝੋਨਾ ਭਰਤਾ ਉਹ ਦੇਖ ਲਈ ਪਾਣੀ ਨਿਕਲੀ
ਕਿੰਨੇ
ਤੇ ਵੀਰਾਂ ਨੇ
ਜਾਂਦਾ।
ਕਿੱਲੇ ਭਰਤੇ ਇੱਥੇ?
ਪਾਣੀ
10 ਕਿੱਲੇ।
ਇੱਕ ਪਾਈਪ ਲਾਈਨ ਲੀਕ ਨਹੀਂ
ਝੋਨੇ ਦੇ ਵਿੱਚ ਜ਼ਿਆਦਾ ਪਾਤਾ ਜੀ।
ਹਾਂ।
10 ਕਿੱਲੇ ਭਰਤੇ ਝੋਨੇ ਦੇ ਹਨਾ।
ਇਨ ਇ- ਇੱਥੇ ਥੱਲੇ ਕੋਈ ਪੱਖਾ ਪੁੱਖਾ ਲਾਉਂਦੇ ਸੀ।
ਤੇ ਤੇ ਕਿਹਨੇ ਬੰਦ ਕਰਿਆ ਕਿ ਇਹ? ਹਾਂ।
ਪੱਖੇ ਦਾ ਪਾਣੀ ਪਾਈਪਲਾਈਨ ਚ ਟਪਾਉਂਦੇ ਸੀ। ਉਹਤੇ ਢੱਕਣ ਨਹੀਂ ਲਾਇਆ ਸੀ।
ਅੱਛਾ ਅੱਛਾ।
ਉਹ ਕਿਤੇ ਅਣਗਹਿਲੀ ਚ ਰਹਿ ਗਿਆ। ਉਹ ਢੱਕਣ ਨਾ ਲੱਗਣ ਕਾਰਨ 10 ਕਿੱਲੇ ਪਾਣੀ ਦੇ ਭਰੇ ਗਏ।
ਠੀਕ ਆ। ਠੀਕ ਆ ਉਹ ਬਾਅਦ ਚੋਂ ਆ ਕੇ ਕਿਹਨੇ ਲਾਇਆ ਢੱਕਣ ਉਹ?
ਗੋਤਾਖੋਰ ਸੱਦਿਆ ਉਹਨੇ ਢੱਕਣ ਲਾਇਆ।
ਸਪੈਸ਼ਲ ਗੋਤਾਖੋਰ ਨੇ ਆ ਕੇ ਢੱਕਣ ਲਾ ਕੇ ਗਿਆ ਹੈ ਆ ਕੇ।
ਹਾਂਜੀ ਫੇਰ ਪਾਣੀ ਬੰਦ ਕੀਤਾ ਨਹੀਂ ਆ ਭਰ ਦਿੰਦੀ ਵਾਹਵਾ ਥਾਂ।
ਹਾਂ ਤੇ ਇਕੱਲਾ 10 ਇੰਚੀ ਪੈਪ ਹੋਊਗੀ ਹਨਾ ਕਿੰਨੇ ਇੰਚੀ ਹੋਊਗੀ?
ਹਾਂ 10 ਇੰਚੀ।
10 ਇੰਚੀ ਪੈਪ ਨੇ ਬਾਈ ਕਿੰਨੇ ਕਿੱਲੇ ਬਹੁਤ ਕਿੱਲੇ ਭਰਤੇ 10 15 ਕਿੱਲੇ ਭਰਤੇ ਹਨਾ।
ਹਾਂ।
ਹੁਣ ਬਈ ਜਮਾਂ ਬੰਦ ਹੋ ਗਿਆ ਉਹ ਢੱਕਣ।
ਹਲੀ ਮਾੜਾ ਮੋਟਾ ਤਾਂ ਲੀਕ ਆ।
ਹਜੇ ਲੀਕ ਹੈਗਾ।
ਹਾਂ ਤੇ ਬਾਕੀ ਤੁਹਾਨੂੰ ਦਿਖਾਉਣੇ ਉਧਰ ਜਾ ਕੇ।
ਦੋ ਕੁ ਇੰਚ ਪਾਣੀ ਉਹ ਦੇਖੋ ਉਹ ਚੱਲੀ ਜਾਂਦਾ ਦੇਖ ਲਓ।
ਠੀਕ ਹੈ ਦੇਖਦੇ
ਆਇਆ ਹਾਓ ਦੇਖੋ ਬਾਈ ਮਾੜਾ ਮੋਟਾ ਹਜੇ ਵੀ ਲੀਕ ਹੈਗਾ ਗਾ ਤੇ ਵਿੱਚ ਮੱਛੀਆਂ ਫਿਰਦੀਆਂ ਇਹਦੇ।
ਬਾਈ ਤੁਸੀਂ ਦੇਖੋ ਇੱਥੇ ਉਹ ਲੱਗਾ ਸੀਗਾ ਉਧਰੋਂ ਆਰ ਪਾਰ ਲੰਘਦਾ ਬੰਨੇ ਦੇ ਪਾਈਪ ਜੀ ਇਹ।
ਤੇ ਆਹ ਦੇਖੋ ਉਹ ਸਾਹਮਣੇ ਪੈਪ ਲਾਣਾ ਉਹ ਸੀ 10 ਇੰਚੀ।
ਇਹ ਵੀਰਾਂ ਨੇ ਗੱਟੇ ਗੁੱਟਿਆਂ ਦਾ ਖਰ ਇੰਤਜ਼ਾਮ ਕਰ ਰੱਖਿਆ ਹੈਗਾ।
ਤੇ ਕੇਰਾਂ ਬਚਤ ਰਹੇਗੀ ਇੱਥੇ।
ਵੀ ਘਰ ਆਇਆ ਵੀ ਪੈ ਗਿਆ ਖਰਾ।
ਨਹੀਂ ਤਾਂ ਕੰਮ ਖਿੱਲਰੋ ਖਿੱਲਰੀ ਹੋ ਗਿਆ ਸੀ ਹਨਾ।
ਕਿਉਂਕਿ 10 ਕਿੱਲੇ ਭਰੇ ਆ, ਕੋਈ ਟਾਈਮ ਲਾ ਕੇ ਭਰੇ ਹੋਣਗੇ ਤੇ ਫਿਰ ਘਾਰਾ ਤਾਂ ਪਈ ਜਾਂਦਾ ਕੋਲੇ, ਹਨਾ।
ਹੂੰ।
ਤੇ ਆਹ ਵੀਰਾਂ ਨੇ ਦਰਖਤ ਦਰੁਖਤ ਵੱਢ ਕੇ ਚੰਗਾ ਇੰਤਜ਼ਾਮ ਕਰਿਆ ਖਰਾ, ਦੇਖਭਾਲ ਕਰ।
ਨਹੀਂ ਦੱਸੋ ਬਾਈ 2023 ਵਾਲੀ ਆਹ ਦੇਖੋ ਸਾਹਮਣੇ ਬਾਈ ਬਾਂਹ ਡੁੱਬਿਆ ਪੈ ਗਿਆ ਇਹ।
ਇਹ ਕਿਹਦਾ ਬਾਣ ਹੋਇਆ?
ਝੋਨਾ
ਇਹ ਵੀਰ ਖੰਭੇ ਤੇ ਲਿਖਦਾ
ਤੇ ਝੋਨਾ ਝੋਨਾ ਲੱਗਿਆ ਸੀ ਇੱਥੇ?
ਲੱਗਿਆ ਸੀ ਇੱਥੇ।
ਰੰਗ ਨਾਲ ਪੱਕਾ ਹਨਾ
ਝੋਨਾ ਲੱਗਿਆ ਸੀ।
ਤੇ ਪਹਿਲ ਹੈ?
2000 ਪੀ ਦੇ ਰੰਗ ਚੜਿਆ ਆ
ਝੋਨਾ ਹੁਣ ਵੀ। ਲੱਗ ਰਿਹਾ।
ਠੀਕ ਆ ਸਾਰਾ ਝੋਨਾ ਡੁੱਬਿਆ
ਝੋਨਾ ਸੀ ਇੱਥੇ?
ਹਾਂ ਝੋਨਾ ਝੋਨਾ ਡੁੱਬ ਗਿਆ।
ਹੋਇਆ ਇਹ। ਤੇ ਆ ਦੇਖ
ਇਹ ਵਾਹਣ ਅੰਦਰਲੇ ਨੇ ਜਿਹੜੇ ਨਾਲੀ ਦੇ।
ਆ ਬਾਣ ਭਾਈ ਥੋੜੇ ਆਰਾਮ ਨਾਲ
ਛੇ ਛੇ ਸੱਤ ਸੱਤ ਫੁੱਟ ਦਾ ਪਾਣੀ ਹੋਊਗਾ ਹਨਾ ਇੱਥੇ।
ਰਾਮਦਾਰੀ ਨਾਲ।
ਆਰਾਮ ਨਾਲ ਜੀ ਆਰਾਮ ਨਾਲ।
ਤੇ ਵੀਰਾਂ ਨੇ ਕਹਿੰਦਾ ਝੋਨਾ ਸੀ
ਦੇਖੋ ਬਈ ਇਹ ਸਾਰਾ ਬਾਂਹ ਡੁੱਬ ਗਿਆ ਕਿਸੇ ਵਿਚਾਰੇ ਬੰਦੇ ਦਾ ਹਨਾ। ਤੇ ਸਾਰਾ ਝੋਨਾ ਖੜਾ ਸੀਗਾ ਆਹ ਦੇਖੋ ਕਿੰਨਾ ਸੋਹਣਾ ਝੋਨਾ ਖੜਾ ਤੇ ਇੱਥੇ ਵੀ ਓਨਾ ਸੋਹਣਾ ਝੋਨਾ ਹੋਊਗਾ ਤੇ ਸਾਰਾ ਵਿਚਾਰੇ ਡੁੱਬ ਗਿਆ ਤੇ ਆਹ ਵੀ ਲੀਕ ਹੋ ਰਿਹਾ ਯਾਰ।
ਇਹ ਇੱਥੇ ਪੁਰਾਣੀਆਂ ਪੈਪਾਂ ਮਾੜਾ ਮੋਟਾ ਚੱਲਦੇ ਹੀ ਰਹਿੰਦੇ ਬਾਣਾ
ਆ ਸਫਾਈ ਤੇ ਨਹੀਂ ਨੇ ਸਾਰੇ ਦਰਖਤ ਇੰਨੀ
ਠੀਕ ਹੈ ਠੀਕ ਹੈ ਠੀਕ ਆ ਵੀ ਉਹ ਤਾਂ ਪੈਪਾਂ ਰਾਹੀਂ ਆ।
ਹਾਂ ਹੈ ਪੈਪਾਂ ਨਾਲ ਹੀ ਉਹ ਦੇਖੋ।
ਠੀਕ ਹੈ ਠੀਕ ਆ ਵੀ ਇਹਦਾ ਕੋਈ ਖਤਰੇ ਵਾਲੀ ਗੱਲ ਹੈ ਨਹੀਂ।
ਹਾਂ ਪੈਪਾਂ ਦੇ ਸਾਈਡਾਂ ਦੀ ਹੈ ਨਹੀਂ।
ਹਾਂ ਹਾਂ।
ਤੇ ਬਾਕੀ ਪੁਰਾਣੀ ਨਿਸ਼ਾਨੀ ਤੁਹਾਨੂੰ ਦਿਖਾਉਣੇ ਆ ਬਾਈ ਇੱਥੇ ਵੀ 2023 ਦੇ ਵਿੱਚ ਕਿੰਨੇ ਕੁ- 2023 ਦੇ ਵਿੱਚ ਕਿੱਥੇ ਕਿੱਥੇ ਕਿ- ਕਿੰਨਾ ਕੁ ਪਾਣੀ ਆ ਗਿਆ ਸੀਗਾ?
ਬਸ ਡੂਢ ਤੋਂ 2 ਫੁੱਟ ਨਹੀਂ ਮਹਿੰਗਾ।
ਫੁੱਟ ਨਹੀਂ ਮੈਂ ਉਹਦੇ ਲਾਲ ਨਿਸ਼ਾਨੀ ਲੱਗ ਰਹੀ ਖੰਬੇ ਤੇ। ਮਿੱਟੀ ਦੀ ਪੁਰਾਣਾ ਪਾਣੀ ਚੱਲਦਾ ਯਾਰ
ਠੀਕ ਆ ਠੀਕ ਆ ਹੋ ਦੇਖੋ ਬਈ ਮਾੜੀ ਮੇਰੀ ਮੱਧਮ ਜੀ ਮਿੱਟੀ ਜੀ ਲੱਗੀ ਆ ਨਾ ਤੇ ਅ, ਲਾਲ ਜੀ ਤੇ ਆ ਦੇਖੋ।
ਫੁੱਟ ਕੁ ਦੀ ਕਮੀ ਆ ਆਹ ਦੇਖੋ ਉੱਥੋਂ ਲੈ ਕੇ ਉਹ ਉੱਥੋਂ ਤੱਕ ਝੋਨਾ ਡੁੱਬਿਆ ਹੋਇਆ ਸਾਰਾ 4-4 ਫੁੱਟ ਕੱਦ ਦਾ ਝੋਨਾ
ਹਾਂ ਤੇ 5 5 6 6 ਫੁੱਟ ਪਾਣੀ ਹੋਊਗਾ ਆਰਾਮਦਾਰੀ ਨਾਲ ਬਾਈ।
ਤੇ ਹਾਂ ਆਰਾਮਦਾਰੀ ਨਾਲ 10 ਦਿਨਾਂ ਨਿਸਰਨ ਵਾਲਾ।